ਆਟਾ ਤਾਂ ਰੱਖਣ ਦਾ ਮਤਲਬ ਹੀ ਪੈਦਾ ਨਹੀਂ ਹੁੰਦਾ।
ਆਟਾ ਤਾਂ ਰੱਖਣਾ ਹੀ ਨਹੀਂ।
ਨਾ।
ਆਟਾ ਉਸੇ ਟਾਈਮ ਗੁੰਨੋ ਤੇ ਉਸੇ ਟਾਈਮ ਬਣਾਓ।
ਕਿਉਂ ਰੱਖਿਆ? ਉਸੇ ਟਾਈਮ ਖਾ ਲਓ ਯਾਰ, ਉਹਨਾਂ ਕੁ ਬਣਾ ਲਓ, ਖਾ ਲਓ। ਘੱਟ ਜੂਗੀ ਰੋਟੀ ਤਾਂ ਪੂਰਾ ਇੱਕ ਮੁੱਠੀ ਹੋਰ ਚੱਲ ਜੂਗੀ ਆਟੇ ਦੀ। ਵੱਧ ਧਰੋਗੇ, ਦੇਖੋ ਆਟਾ ਧਰ ਲਓ, ਫਰਿੱਜ 'ਚ ਧਰ ਲਓ ਤੁਸੀਂ ਜੀ ਸਦਕੇ, ਪਰ ਉਹਦਾ ਨੁਕਸਾਨ ਕੀ ਹੁੰਦਾ ਵੀ ਆਟਾ ਕੁਛ ਟਾਈਮ ਤੋਂ ਬਾਅਦ ਤੁਸੀਂ ਦੇਖੋ ਭਾਂਡੇ ਦੇ ਉੱਤੇ ਸਿੱਕਰੀ ਆ ਜਾਂਦੀ ਹੈ ਮੋਟੀ ਮੋਟੀ।
ਆ ਜਾਂਦੀ।
ਮੋਟੀ ਸਿੱਕਰੀ ਆਉਂਦੀ ਹੈ। ਅਸਲ ਦੇ ਵਿੱਚ ਉੱਥੇ ਬੈਕਟੀਰੀਆ ਐਕਟੀਵੇਟ ਹੋ ਜਾਂਦਾ ਹੈ, ਡਰਾਈ ਵੀ ਹੋ ਗਿਆ। ਔਰ ਜਿਹੜਾ ਹੇਠਾਂ ਆਟਾ ਹੈ, ਤੁਸੀਂ ਉਹਨੂੰ ਕੱਢ ਕੇ ਦੇਖੋ, ਜਮੀ ਢਿੱਲਾ ਢਿੱਲਾ ਹੋ ਜਾਂਦਾ ਆਟਾ। ਤੁਸੀਂ ਸਹੀ ਗੁੰਨਿਆ ਹੋਇਆ ਰੱਖੋ, ਉੱਪਰਲਾ ਸੁੱਕ ਜੂ, ਹੇਠਲਾ ਆਟਾ ਢਿੱਲਾ ਹੋ ਜੂ, ਸਿੱਧਾ ਰੋਟੀ ਪਕਾਉਣ ਦੇ ਕਾਬਲ ਹੋਵੇ ਨਹੀਂ। ਬੈਕਟੀਰੀਆ ਕਦੇ ਵੀ ਮਤਲਬ ਬੰਦ ਨਹੀਂ ਹੋ ਸਕਦਾ, ਹੌਲੀ ਹੋ ਸਕਦਾ, ਬਹੁਤ ਹੌਲੀ ਹੋ ਸਕਦਾ। ਹੇਠਲਾ ਟੈਂਪਰੇਚਰ ਇਹਨੂੰ ਰੋਕ ਲਾਂਦਾ ਇਹਦੀ ਤੇਜ਼ੀ ਨਾਲ ਵਾਧੇ ਨੂੰ, ਪਰ ਬੰਦ ਨਹੀਂ ਕਰ ਸਕਦਾ।
ਤੁਸੀਂ ਇੱਕ ਅਚਾਰ ਦੀ ਗੱਲ ਕਰ ਰਹੇ ਸੀ ਵੀ ਪੁਰਾਣੇ ਜਿਹੜੇ ਆ ਉਹ ਭਾਂਡਿਆਂ ਦੇ ਵਿੱਚ ਰੱਖੇ ਜਾਂਦੇ ਸੀ, ਮਿੱਟੀ ਦੇ ਜਾਂ ਚੀਨੀ ਦੇ ਭਾਂਡਿਆਂ ਦੇ ਵਿੱਚ ਰੱਖੇ ਜਾਂਦੇ ਸੀ। ਪਰ ਹੁਣ ਅਸੀਂ ਦੇਖਦੇ ਹਾਂ ਵੀ ਪਹਿਲੀ ਗੱਲ ਤਾਂ ਅਚਾਰ ਕੋਈ ਪਾਉਂਦਾ ਨਹੀਂ, ਬਹੁਤ ਘੱਟ ਲੋਕ ਪਾਉਂਦੇ ਆ। ਜ਼ਿਆਦਾਤਰ ਬਾਜ਼ਾਰੀ ਲੈ ਕੇ ਆਉਂਦੇ ਆ ਤੇ ਹੁੰਦੇ ਉਹ ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਹੀ ਆ। ਉਹ ਪਲਾਸਟਿਕ ਦੇ ਡੱਬੇ 'ਚ ਬਣੇ ਹੁੰਦੇ ਆ।
ਪਹਿਲਾਂ ਕਿਹਾ ਨਾ ਵੀ ਦੇਖੋ ਕੈਮੀਕਲ ਰਿਐਕਸ਼ਨ ਜਿੰਨੇ ਤੁਹਾਡੇ 'ਚ ਕੋਈ ਸਿਆਣੇ ਹੈਗੇ ਨੇ, ਪਿੱਛੇ ਜੇ ਇੱਕ ਤੁਸੀਂ ਗੂਗਲ ਤੇ ਕੱਢ ਸਕਦੇ ਹੋ, ਮਤਲਬ ਹੈਰਾਨੀਜਨਕ ਜਿਹੜੇ ਅੰਕੜੇ ਆਏ ਨੇ, ਬਹੁਤ ਖਤਰਨਾਕ, ਵੀ ਮਨੁੱਖੀ ਬਲੱਡ ਤੇ ਸਰੀਰ ਦੇ ਅੰਦਰ ਜਿਹੜੀ ਮਾਈਕਰੋ ਪਲਾਸਟਿਕ ਦੀ ਮਾਤਰਾ ਕਿਤੇ ਕਈ ਗੁਣਾ ਵੱਧ ਚੁੱਕੀ ਹੈ, ਲਿਮਿਟ ਤੋਂ ਬਹੁਤ ਜ਼ਿਆਦਾ ਅੱਗੇ ਜਾ ਚੁੱਕੀ ਹੈ। ਇਹ ਸਾਡੀਆਂ ਬਿਮਾਰੀਆਂ ਦੇ ਮੁੱਖ ਕਾਰਨ ਨੇ।
ਮੁੱਖ ਕਾਰਨ।
ਮਾਈਕਰੋ ਪਲਾਸਟਿਕ, ਮਾਈਕਰੋ ਹੈ, ਜਦੋਂ ਅਸੀਂ ਵਿੱਚ ਪਾਤਾ ਪਲਾਸਟਿਕ ਦਾ, ਵਿੱਚੋਂ ਕੱਢ ਲਿਆ, ਉਹਨੂੰ ਚੰਗਾ ਭਲਾ ਤਾਂ ਹੈ ਭਾਂਡਾ, ਉਹਦੇ 'ਚ ਮਾਈਕਰੋਨਾਂ 'ਚ ਹੀ ਪਲਾਸਟਿਕ ਜਿਹੜੀ ਘੁਲਦੀ ਆ ਉਹਦੇ ਵਿੱਚ, ਜਿਹੜੀ ਉਹਦੇ ਵਿੱਚ ਘੁਲ ਜਾਂਦੀ ਹੈ ਤੇ ਉਹ ਅੱਗੇ ਸਾਡੇ ਖਾਣੇ 'ਚ ਆ ਗਈ, ਖਾਣੇ ਤੋਂ ਸਰੀਰ 'ਚ ਆ ਗਈ, ਸਰੀਰ 'ਚ ਨੁਕਸਾਨ ਦੇ। ਇਸ ਕਰਕੇ ਪਲਾਸਟਿਕ ਦਾ ਭਾਂਡਾ ਕਦੇ ਵੀ ਕੁਛ ਖਾਣ ਪੀਣ ਵਾਲੀਆਂ ਚੀਜ਼ਾਂ ਵਾਸਤੇ ਸੁਟੇਬਲ ਨਹੀਂ ਹੁੰਦਾ।
ਲੋਕ ਪਲਾਸਟਿਕ ਦੀਆਂ ਪਲੇਟਾਂ ਵਰਤਦੇ ਆ ਉਹ ਵੀ।
ਹਾਂ, ਪਰ ਗੱਲ ਕੁਛ ਵੀ ਹੋਵੇ, ਮੇਰਾ ਮੁੱਦਾ ਸਮਝਾਉਣ ਤੱਕ ਤੀ ਵੀ ਬਲੱਡ ਦੇ ਵਿੱਚ ਮਾਈਕਰੋ ਪਲਾਸਟਿਕ ਦੀ ਮਾਤਰਾ ਬਹੁਤ ਵਧ ਰਹੀ ਹੈ, ਬਹੁਤ ਨੁਕਸਾਨਦੇਹ ਹੈ। ਨਹੀਂ ਇਹਨਾਂ ਧੱਕਾ ਚਾਹੀਦਾ। ਸਹੀ ਜਿਹੜੇ ਭਾਂਡੇ ਨੇ, ਕੰਚ ਹੈਗਾ, ਚੀਨੀ ਮਿੱਟੀ ਹੈਗੀ, ਇਹਨਾਂ ਨਾਲ ਤਾਂ ਰਿਐਕਸ਼ਨ ਹੁੰਦੀ ਹੀ ਨਹੀਂ ਨਾ, ਇਹ ਤਾਂ ਨਿੱਲ ਨੇ। ਉਦੋਂ ਵਧੀਆ ਫਿਰ ਲੋਹਾ ਹੀ ਹੈ।
ਲੋਹੇ, ਸਟੇਨਲੈਸ ਸਟੀਲ।
ਸਟੇਨਲੈਸ ਸਟੀਲ, ਹਾਂ, ਉਹਦੇ ਨਹੀਂ ਕੋਈ ਜਿਹੜਾ ਪਾਰਟੀਕਲ ਆਉਂਦਾ। ਜੇ MS ਵੀ ਆ ਜੂ ਤਾਂ ਵੀ ਸਾਡਾ ਕੋਈ ਬਲੱਡ ਦੇ ਵਿੱਚ ਉਹ ਆਇਰਨ ਦੀ ਮਾਤਰਾ ਵਧਾ ਹੀ ਸਕਦਾ, ਘਟਾਉਂਦਾ ਨਹੀਂ।
ਘਟਾਉਂਦਾ ਨਹੀਂ।
ਉਹ ਖਰਾਬ ਨਹੀਂ ਕਰਦਾ।
ਐਲੂਮੀਨੀਅਮ ਦੇ ਭਾਂਡੇ ਵੀ ਬੜੇ ਪਿੱਛੇ
ਐਲੂਮੀਨੀਅਮ ਦਾ ਵੀ ਨੁਕਸਾਨਦੇਹ ਹੈ।
ਨੁਕਸਾਨਦੇਹ।
ਹਾਂ, ਇਹ ਨੁਕਸਾਨ।
ਇਹ ਜਾਣੀ ਕਿ ਫਰਿੱਜ ਦਾ ਹਾਲ ਚਾਲ ਇਹ ਭਰਾਵਾ, ਇਹ ਬੜਾ ਵੱਡਾ ਚੈਪਟਰ ਹੈ। ਇਹ ਤਾਂ 5-7 ਦਿਨ ਵੀ ਕਥਾ ਕਰਨ ਲੱਗੇ ਰਹੀਏ, ਇਹਨੇ ਮੁੱਕਣਾ ਨਹੀਂ।
ਉਹ ਕਰਾਂ।
ਹਾਂ, ਪਰੰਤੂ ਚੰਗੀ ਗੱਲ ਹੈ ਵੀ ਜੇ ਤੁਸੀਂ ਇਹ ਚੀਜ਼ਾਂ ਦੀ ਮੁੱਢਲੀ ਜਿਹੀ ਜਾਣਕਾਰੀ ਰੱਖ ਲਓ ਤਾਂ ਤੁਹਾਡੇ ਵਾਸਤੇ ਫਾਇਦੇਮੰਦ ਹੋ ਸਕਦੀ ਹੈ। ਮੈਂ ਨਹੀਂ ਕਹਿੰਦਾ ਵੀ ਅੱਜ ਸਾਰਾ ਕੁਝ ਬੰਦ ਕਰ ਦਿਓ, ਪਰ ਤੁਸੀਂ ਉਹਨੂੰ ਘਟਾ ਸਕਦੇ ਹੋ, ਕੰਟਰੋਲ ਕਰ ਸਕਦੇ ਹੋ।
ਹੌਲੀ ਹੌਲੀ। ਹੂੰ
ਮੈਂ ਬਹੁਤ ਜਗ੍ਹਾ 'ਤੇ ਜਾਂਦਾ ਜਿੱਥੇ ਲੋਕ ਇੰਟਰੋਡਕਸ਼ਨ ਦਿੰਦੇ ਨੇ ਵੀ ਆਹ ਸਾਡੇ ਘਰੇ ਲੜਾਈ ਪੈ ਗਈ ਸੀ ਜੀ, ਇਸ ਪਿੱਛੇ ਇਹਨਾਂ ਨੇ ਕਹਿੰਦੇ ਵੀ ਫਰਿੱਜ ਦੀ ਵਰਤੋਂ ਗਲਤ ਹੈ। ਅਸੀਂ ਬੰਦ ਕਰਨ ਲਈ ਨਹੀਂ ਕਹਿੰਦੇ, ਅਸੀਂ ਕਹਿੰਦੇ ਉਹਨੂੰ ਸਹੀ ਵਰਤੋ।
ਹੂੰ
ਤੁਸੀਂ ਉਹ ਦੌਰ ਨਹੀਂ ਦੇਖਿਆ ਹੋਣਾ, 185 ਲੀਟਰ ਫਰਿੱਜ ਸਟੈਂਡਰਡ ਹੁੰਦਾ ਸੀਗਾ। ਹੁਣ ਤੇ ਬਸ ਫਰਿੱਜ ਦਾ ਨਾਂ 185 ਲੀਟਰ ਸੀਗਾ।
ਹੂੰ
185 ਲੀਟਰ ਦਾ ਫਰਿੱਜ ਘੱਟੋ ਘੱਟ ਲਾਗਲੇ 5-6 ਘਰਾਂ ਵਾਸਤੇ ਕਾਫੀ ਹੁੰਦਾ ਸੀ।
ਹੂੰ
ਕੁਛ ਅਗਲੇ ਕਿਸੇ ਨੇ ਕੁਛ ਧਰਤਾ, ਕਿਸੇ ਨੇ ਥੋੜ੍ਹਾ ਮੋਟਾ ਕੁਛ ਰੱਖਤਾ, ਜਾਣੀ ਕਿ ਕੁੱਲ ਮਿਲਾ ਕੇ ਇੱਕ ਫਰਿੱਜ 165 ਲੀਟਰ ਦਾ ਕਿੰਨੇ ਪਰਿਵਾਰਾਂ ਵਾਸਤੇ ਹੁੰਦਾ ਸੀ।
165।
ਅੱਜ ਇੱਕ ਘਰ ਦੇ ਵਿੱਚ ਲੋੜਾ ਹੁੰਦਾ ਯਾਰ, ਉਹ ਦੇਖਿਆ ਨਾ ਵੀ 700 ਲੀਟਰ, 1000 ਲੀਟਰ ਦਾ ਫਰਿੱਜ, ਜੀ ਕਿੰਨੇ ਨੇ?
ਇੱਕ
3 ਜਾਂ 4।
ਹੂੰ
ਅਸੀਂ ਆਪਦੀ ਮਾੜੀ ਸਿਹਤ ਤੇ ਮਾੜੀ ਕਿਸਮਤ ਨੂੰ ਆਵਾਜ਼ਾਂ ਮਾਰ ਰਹੇ ਹੋ।
ਹੂੰ
ਵੱਡੇ ਵੱਡੇ ਫਰਿੱਜ ਇਹ ਯਾਰ ਹੁਣ ਇਕੱਲੇ ਬੈੱਡਰੂਮ 'ਚ ਰੱਖਣ ਵਾਲੇ ਥੋੜ੍ਹੀ ਹੁੰਦੇ ਨੇ, ਜਾਂ ਡਰਾਇੰਗ ਰੂਮ 'ਚ ਜਾਂ ਰਸੋਈ 'ਚ। ਇਹ ਹੁੰਦੇ ਨੇ ਹੋਟਲਾਂ ਵਾਸਤੇ ਨੇ, ਉੱਥੇ ਲੋੜ ਪੈਂਦੀ ਹੈ, ਬਹੁਤ ਵੱਡੀ ਮਾਤਰਾ 'ਚ ਸਮਾਨ ਆਉਂਦਾ, ਉੱਥੇ ਕਾਊਂਟਡ ਨਹੀਂ ਹੁੰਦਾ, ਬਚਦਾ ਵੀ ਹੈ।
ਸਮਾਨ ਆਉਂਦਾ।
ਉਹਨਾਂ ਦਾ ਸਮਾਨ ਨੂੰ ਸੰਭਾਲਣਾ ਮਜਬੂਰੀ ਹੈ ਤੇ ਗੱਲ ਸਮਝ ਆਉਂਦੀ ਹੈ।
ਹੂੰ
ਜਿੱਥੇ ਦੋ ਜੀਆਂ ਤੇ ਉੱਥੇ ਤਾਂ ਸਮਝ ਤੋਂ ਬਾਹਰ ਦੀ ਗੱਲ ਹੈ, ਜਿੱਥੇ ਲੋੜ ਹੀ ਨਹੀਂ ਹੈ।
ਸਮਝ ਤੋਂ ਬਾਹਰ। ਹੂੰ।
ਇਸ ਕਰਕੇ ਬੇਨਤੀ ਹੈ ਵੀ ਇਹਨਾਂ ਦੀ ਜਿਹੜੀ ਵਰਤੋਂ ਹੈ ਉਹ ਠੀਕ ਕੀਤੀ ਜਾਵੇ।
ਮੈਂ ਮਾਈਕ੍ਰੋਵੇਵ ਦੀ ਗੱਲ ਕੀਤੀ ਸੀ।
ਹਾਂਜੀ,
ਮਾਈਕ੍ਰੋਵੇਵ ਸੇਫ ਜਾਂ ਹਾਰਮਫੁਲ?
ਦੇਖੋ ਦੁਨੀਆ ਦੇ ਉੱਤੇ 100% ਕੋਈ ਸੇਫ ਨਹੀਂ, 100% ਹਾਰਮਫੁੱਲ ਵੀ ਨਹੀਂ। ਮਾਈਕ੍ਰੋਵੇਵ ਹਲੇ ਹਾਰਮਫੁੱਲ ਨਹੀਂ ਗਿਣਿਆ ਜਾ ਰਿਹਾ। ਮੈਂ ਪਹਿਲਾਂ ਕੁਝ ਜਾਣਕਾਰੀ ਪੜ੍ਹੀ ਸੀ ਵੀ ਹਾਰਮਫੁੱਲ ਹੈ, ਜਾਪਾਨ ਨੇ ਬੈਨ ਕੀਤਾ ਹੈ।
ਹਾਂਜੀ ਹਾਂਜੀ।
ਮੇਰਾ ਮੀਡੀਆ 'ਚ ਗੱਲ ਹੋਈ ਹੈ, ਪਰੰਤੂ ਕੁਛ ਮਿੱਤਰਾਂ ਨੇ ਮੈਨੂੰ ਕਮੈਂਟਾਂ 'ਚ ਕਿਹਾ ਵੀ ਨਹੀਂ, ਤੁਹਾਡੀ ਜਾਣਕਾਰੀ ਗਲਤ ਹੈ।
ਹੂੰ
ਮੈਂ ਵੀ ਕੋਈ ਰੱਬ ਨਹੀਂ ਹੈ ਭਰਾਵੋ, ਮੈਂ ਵੀ ਇੱਥੇ ਪੜ੍ਹਦਾ ਲਿਖਦਾ।
ਹੂੰ
ਫਿਰ ਮੈਂ ਉਹਨੂੰ ਬਕਾਇਦਾ ਸਰਚ ਕੀਤਾ ਤਾਂ ਪਤਾ ਲੱਗਿਆ ਵੀ ਉਹ ਜਾਣਕਾਰੀ ਫੇਕ ਸੀ।
ਹੂੰ
ਹਲੇ ਐਸਾ ਕੁਛ ਨਹੀਂ ਹੈ, ਹਲੇ ਸੇਫ ਹੈ, ਕਿਉਂਕਿ ਮਾਈਕ੍ਰੋਵੇਵ ਕੀ ਹੈ ਵੀ ਇਹ ਤਾਂ ਪਾਣੀ ਦੇ ਜਿਹੜੇ ਕਣ ਨੇ ਉਹਨਾਂ ਨੂੰ ਬ੍ਰੇਕ ਕਰਦਾ ਮਾਈਕ੍ਰੋਵੇਵਸ ਨਾਲ।
ਹੂੰ
ਉਹ ਬ੍ਰੇਕ ਹੁੰਦੇ ਨੇ ਤਾਂ ਜਿਹੜਾ ਪਾਣੀ ਆ ਉਬਾਲਾ ਮਾਰਦਾ, ਗਰਮ ਹੁੰਦੇ ਨੇ ਕਣ, ਗਰਮੀ ਨਾਲ ਸਾਡਾ ਭੋਜਨ ਪੱਕਦਾ।
ਹੂੰ ਗਰਮ ਹੁੰਦੇ। ਭਾਂਡੇ ਪਰ ਉਹੀ ਗੱਲ ਆਉਂਦੀ ਹੈ ਘੁੰਮ ਫਿਰਾ ਕੇ ਵੀ ਭਾਂਡੇ ਸਹੀ ਵਰਤੋ।
ਭਾਂਡੇ ਸਹੀ, ਬਿਲਕੁਲ
ਹੂੰ। ਇੱਕ ਮੈਂ ਸ਼ੁਰੂਆਤ 'ਚ ਗੱਲ ਕਹੀ ਸੀ, ਜਿਵੇਂ ਸਰਕਾਰ ਨੇ ਐਲਾਨ ਵੀ ਕੀਤਾ ਹੋਇਆ, ਚਲੋ 300 ਯੂਨਿਟ ਬੜਿਆਂ ਨੂੰ ਫ੍ਰੀ ਮਿਲ ਵੀ ਰਹੇ ਨੇ। ਉਹ ਸਰਦੀਆਂ ਦੇ ਵਿੱਚ ਤਾਂ ਜ਼ਿਆਦਾਤਰ ਲੋਕ ਜਿਹੜੇ ਆ ਉਹਨਾਂ ਨੂੰ ਫ੍ਰੀ ਮਿਲਦੇ ਨੇ, ਕਈਆਂ ਦੇ ਬਿਜਲੀ ਦੇ ਬਿੱਲ ਵੀ ਜ਼ੀਰੋ ਆਉਂਦੇ ਨੇ। ਕੀ ਗਰਮੀਆਂ ਦੇ ਵਿੱਚ ਜ਼ੀਰੋ ਆ ਸਕਦਾ ਬਿੱਲ ਏਸੀ ਚਲਾ ਕੇ, ਫਰਿੱਜ ਚਲਾ ਕੇ?
ਲੋੜ ਮੁਤਾਬਕ ਚਲਾ ਲਓ ਜੀ।
ਹੁਣ ਸਾਡੇ ਹੋਸਟਲ ਨੇ,
ਹੂੰ
ਲੜਕਿਆਂ ਦਾ ਹੋਸਟਲ ਹੈ ਸਾਡਾ, ਕੁੜੀਆਂ ਦਾ ਹੋਸਟਲ ਹੈ, ਦੋਏ ਅਲੱਗ-ਅਲੱਗ ਨੇ, ਦੋਏ ਜਗ੍ਹਾ 'ਤੇ ਏਸੀ ਲੱਗੇ ਨੇ।
ਹੂੰ ਹੂੰ ਹੂੰ
ਸਾਡੇ ਉਹ ਆਟੋਮੈਟਿਕ ਸਿਸਟਮ ਲੱਗਿਆ ਹੈ।
ਹੂੰ
ਪਹਿਲੀ ਗੱਲ, ਟੈਂਪਰੇਚਰ ਫੈਕਟਰੀ ਵੱਲੋਂ ਸੈੱਟ ਹੁੰਦਾ ਹੈ 29, 30 ਜੋ ਵੀ ਹੈ।
ਹੂੰ
ਦੂਜੇ ਨੰਬਰ 'ਤੇ ਉਹਨਾਂ ਦਾ ਟਾਈਮਿੰਗ ਸੈੱਟ ਹੈ, ਉਹਨਾਂ ਨੂੰ ਬਿਜਲੀ ਜਾਣੀ ਹੈ ਰਾਤ ਨੂੰ 9 ਵਜੇ ਹੈ, 9 ਵਜੇ ਸਟਾਰਟ ਹੁੰਦਾ, ਤੜਕੇ 5 ਵਜੇ ਨੂੰ ਬੰਦ ਹੋ ਜਾਂਦਾ।
ਹੂੰ
ਤਕਰੀਬਨ ਜਿਹੜੀ ਐਵਰੇਜ ਹੈ ਸਾਡੀ 5 ਕੁ ਯੂਨਿਟਾਂ ਦੀ ਐਵਰੇਜ ਆਉਂਦੀ ਹੈ ਰਾਤ ਦੀ। ਜੇ ਉਹ 9 ਤੋਂ ਲੈ ਕੇ ਤੁਹਾਡਾ ਭਲਾ ਹੋ ਜੇ ਸੁਬਾਹ ਦੇ 5 ਵਜੇ ਤੱਕ ਚੱਲਿਆ, ਬਾਹਰ ਟੈਂਪਰੇਚਰ ਨੋਰਮਲ ਹੈ।
ਹੂੰ
ਹਾਂ, ਜਿਹੜੇ ਦਿਨਾਂ ਦੇ ਵਿੱਚ ਲੋ ਚੱਲੀ ਸੀ ਜਾਂ ਗਰਮੀ ਬਹੁਤ ਸੀ, ਉਦੋਂ ਰਾਤ ਨੂੰ 8-8 9-9 ਯੂਨਿਟਾਂ 'ਤੇ ਵੀ ਏਸੀ ਗਿਆ।
ਗਿਆ।
ਉਹ ਸਾਡੇ ਹੱਥ ਵੱਸ ਹੈ ਨਹੀਂ, ਪਰ ਟਾਈਮਿੰਗ ਅਸੀਂ ਕੰਟਰੋਲ ਕਰ ਰੱਖੀ ਹੈ।
ਹੂੰ
ਸਲੀਪ ਮੋਡ ਵਰਤ ਲਓ ਏਸੀ ਤੋਂ, ਉਹਨਾਂ ਦਾ ਪਰਪਜ਼ ਇਹੀ ਹੁੰਦਾ ਵੀ ਹੌਲੀ ਹੌਲੀ ਉਹ ਟੈਂਪਰੇਚਰ ਨੂੰ ਉੱਚਾ ਚੱਕਣਾ ਸ਼ੁਰੂ ਕਰ ਦਿੰਦਾ, ਹਾਂ,
ਹੂੰ ਆਪੇ, ਹਾਂ ਬਿਲਕੁਲ।
ਉਹਦਾ ਲੈਵਲ ਉੱਚਾ ਹੋਣਾ ਸ਼ੁਰੂ ਹੋ ਜਾਂਦਾ,
ਹੂੰ
ਉਹ ਬੈਟਰ ਹੈ।
ਤੁਸੀਂ ਸਲੀਪ ਮੋਡ ਦੀ ਗੱਲ ਕੀਤੀ, ਅੱਜ ਕੱਲ੍ਹ ਏਸੀਸ ਦੇ ਵਿੱਚ ਟਰਬੋ ਮੋਡ ਆ ਗਿਆ। ਲੋਕੀ ਸਲੀਪ ਮੋਡ ਤਾਂ ਬਹੁਤ ਘੱਟ ਯੂਜ਼ ਕਰਦੇ ਆ, ਟਰਬੋ ਹਰ ਕੋਈ ਯੂਜ਼ ਕਰ ਲੈਂਦਾ।
ਹਾਂਜੀ, ਅਬ ਬੇਸਬਰੇ ਹੈ ਨਾ, ਪੰਗਾ ਤਾਂ ਬੇਸਬਰੀ ਦੀ ਹੈ। ਐਂ ਹੁੰਦਾ ਵੀ ਹੁਣ ਇਹ ਚੱਲ ਕੇ ਨਾ ਬਰਫ਼ ਵਾਲਾ ਕਾਰਖਾਨਾ ਬਣਾ ਦੇ,
ਬਣਾ।
ਫਿਰ ਉਹ ਨੁਕਸਾਨ ਵੀ ਤਾਂ ਸਾਡੇ ਹੀ ਕਰੂ।
ਹੂੰ
ਹਸਪਤਾਲਾਂ 'ਚ ਵਾਰੀ ਨਹੀਂ ਪੈਂਦੀ। ਕਿਸੇ ਟਾਈਮ 'ਚ ਐਂ ਲੱਗਦਾ ਹੁੰਦਾ ਸੀ ਵੀ 2-3 ਹਸਪਤਾਲ ਤੇ ਲੁਧਿਆਣੇ ਦੇ, CMC ਸੀ, ਉਹ ਤੋਂ ਬਾਅਦ DMC ਬਣਿਆ, ਤੀਜਾ ਹਸਪਤਾਲ ਨਹੀਂ ਸੀ ਹੁੰਦਾ।
ਹੂੰ DMC। ਹੂੰ
ਮੈਨੂੰ ਐਂ ਲੱਗਦਾ ਹਰ ਹਰ 100 ਗਜ ਦੇ ਉੱਤੇ ਹਸਪੀਟਲ ਹੈ।
ਹਸਪੀਟਲ।
ਅਸੀਂ ਆਪਦੀ ਜਿਹੜੀ ਜੀਵਨ ਸ਼ੈਲੀ ਹੈ ਉਹੀ ਇੰਨੀ ਖਰਾਬ ਕਰ ਲਈ, ਜਿਹਦੀ ਵਜ੍ਹਾ ਕਰਕੇ ਇਹ ਪ੍ਰੋਬਲਮ ਆਈਆਂ ਨੇ।
ਹੂੰ ਹੂੰ ਚਲੋ ਮੈਂ ਉਸ ਨੂੰ ਕੰਟੀਨਿਊ ਵੀ ਹੁਣ 300 ਯੂਨਿਟ ਬੰਦਾ ਕੱਢ ਸਕਦਾ, ਮਤਲਬ ਏਸੀ ਫਰਿੱਜ ਚਲਾ।
ਕਰ ਸਕਦਾ ਜੀ, ਮੈਨੇਜ ਕਰ ਲੈ। ਨਾਲੇ 300 ਯੂਨਿਟ ਫਰੀ ਫਰੂ ਵਾਲੇ ਪੰਗੇ 'ਚ ਨਾ ਪਾਓ ਭਰਾਵੋ, ਇਹ ਬੜਾ ਲੰਬਾ ਟਾਈਮ ਗੇਮ ਨਹੀਂ ਜਾਂਦੀ, ਇਹ ਲੰਬਾ ਟਾਈਮ ਨਹੀਂ ਚੱਲਿਆ ਕਰਦੀਆਂ ਚੀਜ਼ਾਂ ਇਹ।
ਹੂੰ
ਆਦਤ ਨਾ ਪਾਓ ਫਰੀ ਵਾਲੀਆਂ, ਤੁਸੀਂ ਬਚਤ ਦੀ ਆਦਤ ਪਾਓ, ਫਰੀ ਹੋਵੇ ਨਾ ਹੋਵੇ, ਘੱਟ ਵਰਤਣੀ ਤਾਂ ਵਰਤਣੀ।
ਹੂੰ ਹੂੰ ਮਤਲਬ ਬੰਦੇ ਨੂੰ ਬਚਤ ਦੀ ਆਦਤ ਪਵੇ, ਸੰਭਾਲਣ ਦੀ ਆਦਤ ਪਵੇ।
ਹਾਂ, ਬਚਣ ਦੀ ਆਦਤ, ਬਿਲਕੁਲ।
ਇੱਕ ਹਰ ਸਾਲ ਨਾ ਜਦੋਂ ਗਰਮੀ ਆਉਂਦੀ ਹੈ ਪੂਰੀ, ਕਿਉਂਕਿ ਹੁਣ ਵੀ ਜੇ ਮੌਸਮ ਦੇਖਿਆ ਜਾਵੇ ਤਾਂ ਜ਼ਰੂਰ ਬਰਸਾਤਾਂ ਹੋ ਰਹੀਆਂ, ਪਰ ਦੁਪਹਿਰੇ ਜਿਹੜੀ ਹੈ ਪੂਰੀ ਗਰਮੀ ਹੋ ਜਾਂਦੀ ਹੈ, ਖੜੀ ਖੜੀ ਗੱਡੀਆਂ ਦੇ ਵਿੱਚ ਅੱਗ ਲੱਗ ਜਾਂਦੀ ਹੈ।
ਇਹੀ ਪ੍ਰੋਬਲਮ ਨੇ ਨਾ। ਅਸੀਂ ਕਹਿੰਦੇ ਵੀ ਅੰਦਰ ਤਾਂ ਸ਼ਿਮਲਾ ਬੀਤਦਾ ਹੋਵੇ, ਇੰਜਣ ਖੜ੍ਹਾ ਧੁੱਪੇ, ਅਸੀਂ ਵੀ ਧੱਕਾ ਕਿੱਥੇ ਨਹੀਂ ਕਰ ਰਹੇ। ਗੱਲ ਤਾਂ ਇਹ ਹੈ, ਅੱਗੇ ਲੱਗੂਗੀ ਯਾਰ, ਕਿੱਧਰ ਜਾਊ?
ਹੂੰ
ਵਾਇਰਿੰਗ ਗਰਮ ਹੋ ਰਹੀ ਹੈ, ਇੰਜਣ ਦੀ ਸਾਰੀ ਹਵਾ ਗਰਮ ਅੰਦਰ ਆ ਰਹੀ ਹੈ, ਇੰਜਣ ਨੂੰ ਹੀ ਤੱਤੀ ਹਵਾ ਲੱਗ ਰਹੀ ਹੈ, ਰੇਡੀਏਟਰ ਦੀ ਤਾਂ ਉਹਨੂੰ ਲੱਗਣੀ ਲੱਗਣੀ ਸੀ, ਚਲੋ ਉਹਨੇ ਗਰਮੀ ਪੈਦਾ ਕੀਤੀ, ਨਾਲ ਜਿਹੜਾ ਏਸੀ ਦੇ ਕੰਡੈਂਸਰ ਦੀ ਅੱਗ ਮਚਾਉਂਦੀ ਗਰਮੀ ਹੈ, ਉਹ ਵੀ ਉਹਨੂੰ ਹਵਾ ਲੱਗ ਰਹੀ ਹੈ, ਉਹ ਤੋਂ ਕੀ ਬੁਰਾ ਹੋ ਗਿਆ?
ਹੂੰ ਹੂੰ ਹੂੰ
ਜਦੋਂ ਤੁਸੀਂ ਕਿਸੇ ਨੂੰ ਮਸ਼ੀਨ ਨੂੰ ਬੇਸਿਰ ਪੈਰੇ ਤਰੀਕੇ ਨਾਲ ਚਲਾਓਗੇ ਤਾਂ ਰਿਜ਼ਲਟ ਇਹੀ ਆਊਗਾ। ਵਾਇਰਿੰਗ ਲੋਡ ਤੋਂ ਵੱਧ ਗਰਮ ਹੋਊ, ਅੱਗ ਫੇਰੇ ਪਊ ਨਾ, ਉਹਦਾ ਤਾਂ ਪੈਂਦੀ ਨਹੀਂ ਹੈ।
ਬਿਲਕੁਲ। ਹੂੰ। ਪਰ ਕਈ ਵਾਰੀ ਪਾਰਕਿੰਗ 'ਚ ਖੜੀਆਂ ਗੱਡੀਆਂ ਦੇ ਵੀ ਲੱਗ ਜਾਂਦੀ।
ਸਪਲਾਈ ਤਾਂ ਚੱਲਦੀ ਹੈ, ਟੈਂਪਰੇਚਰ ਵੱਧ ਗਿਆ, ਸ਼ੀਸ਼ੇ ਲੱਗੇ ਹੋਏ ਨੇ, ਫੋਕਸ ਬੀਮ ਬਣ ਰਹੇ ਨੇ ਲਾਈਟ ਦਾ। ਆਪਾਂ ਉਹ ਐਨਕ ਵਾਲੇ ਸ਼ੀਸ਼ੇ ਦੇ ਨਾਲ ਉਹਦੀ ਮੱਚਣ ਲਾ ਲਾਂਦੇ ਤੇ ਹਰੇਕ ਚੀਜ਼ ਵੱਡੇ ਸ਼ੀਸ਼ੇ ਨੇ।
ਹੂੰ।
ਧੁੱਪ ਸਾਡੇ ਅਸੀਂ ਦਰਖਤਾਂ ਦੇ ਤਾਂ ਦੇਖੋ ਅਸੀਂ ਬਾਦ ਪੈ ਗਿਆ, ਹੁਣ ਦੁਸ਼ਮਣੀ ਹੋ ਗਈ ਸਾਡੀ ਜੱਦੀ ਪੁਸ਼ਤੀ ਵੀ ਇਹ ਨਹੀਂ ਛੱਡਣੇ,
ਹੂੰ।
ਦਰਖਤ ਹੈ ਨਹੀਂ, ਛਾਂ ਹੈ ਨਹੀਂ। ਅੱਛਾ, ਦੂਜੀ ਗੱਲ, ਪਾਰਕਿੰਗ 'ਚ ਖੜ੍ਹੀਆਂ ਗੱਡੀਆਂ ਨੂੰ ਜਿਹੜੀਆਂ ਛੱਤ ਹੇਠ ਖੜ੍ਹਦੀਆਂ ਨੇ, ਉਹਨਾਂ ਨੂੰ ਕਿੰਨੇ ਕੁ ਨੂੰ ਅੱਗ ਹੁੰਦੀ ਹੈ?
ਹੂੰ।
ਰੇਅਰ ਹੋ ਉੱਥੇ।
ਬਹੁਤ ਘੱਟ ਹੋ।
ਵੱਡਾ ਕਾਰਨ ਹੈਗੇ ਨੇ ਚੂਹੇ, ਤਾਰਾਂ ਵੱਢ ਦਿੰਦੇ ਨੇ,
ਅੱਛਾ।
ਤਾਰਾਂ ਕੱਟਤੀਆਂ ਕਿਸੇ ਨੇ ਕੁਛ ਕਰਕੇ, ਹਿੱਲ ਜੁੱਲ ਹੋ ਗਈ, ਸਪਾਰਕਿੰਗ ਹੋ ਗਈ, ਇਨਸੂਲੇਸ਼ਨ ਡੈਮੇਜ ਹੈ, ਤਾਂ ਉਸ ਹਾਲਤ ਦੇ ਵਿੱਚ ਫਿਰ ਫਾਇਰ ਹੋ ਜਾਂਦੀ ਹੈ। ਪਰ ਗਰਮੀ ਤੋਂ ਤਾਂ ਜਿਹੜਾ ਕਿ ਮਸ਼ੀਨ ਨੂੰ ਇਕੱਲਾ ਇਹ ਨਾ ਸਮਝੋ ਵੀ ਲੋਹਾ ਇਹਦਾ ਕੀ, ਇਹਨੂੰ ਕੀ ਫਰਕ ਪੈਂਦਾ।
ਹੂੰ।
ਫਰਕ ਉਹਨੂੰ ਪਵੇ ਨਾ ਪਵੇ, ਤੁਹਾਨੂੰ ਜ਼ਰੂਰ ਪਊਗਾ।
ਚੂਹੇ ਵੀ ਜਿਹੜੇ ਆ ਉਹ ਪੂਰੀ ਗੱਡੀ ਖਰਾਬ ਕਰ ਦਿੰਦੇ।
ਉਹ ਤਾਂ ਸ਼ੁਰੂ ਤੋਂ ਹੀ ਕਰਦੇ ਆਏ ਜੀ, ਇਹ ਕਿਹੜਾ ਪਹਿਲਾ ਕੰਮ ਹੈ। ਅਤੇ ਇਸ ਕਰਕੇ ਵੀ ਇਹਨਾਂ ਮਸ਼ੀਨਾਂ ਦੀ ਵਰਤੋਂ ਹੈ ਠੀਕ ਤਰੀਕੇ ਨਾਲ।
ਫਿਰ ਚੂਹਿਆਂ ਤੋਂ ਬਚਾਅ ਕਿੱਦਾਂ ਕੀਤਾ ਜਾ ਸਕਦਾ?
ਨਹੀਂ, ਇਹ ਚੂਹਾ ਮੇਰਾ ਸਬਜੈਕਟ ਨਹੀਂ ਹੈ, ਚੂਹਾ ਮੇਰੀ ਲਾਈਨ ਨਾਲ ਰਿਲੇਟਡ ਨਹੀਂ ਹੈ।
ਹੂੰ।
ਇਹਨੂੰ ਜੀਵ ਵਿਗਿਆਨੀ ਦੱਸਣਗੇ ਜਾਂ ਕੋਈ ਰਸਾਇਣਿਕ ਵਿਗਿਆਨੀ ਦੱਸਣਗੇ।
ਹੂੰ।
ਮੇਰਾ ਕੰਮ ਬਿਜਲੀ ਤੱਕ ਸੀਮਤ ਹੈ, ਮੈਂ ਉੱਥੇ ਤੱਕ ਹੀ ਬੋਲ ਸਕਦਾ।
ਅੱਗ ਲੱਗਣ ਦਾ ਕਾਰਨ ਮੇਰਾ ਬਿਜਲੀ ਸ਼ਾਰਟ ਸਰਕਟ ਹੀ ਹੈ।
ਬਿਲਕੁਲ, ਸ਼ਾਰਟ ਸਰਕਟ, ਤਾਰਾਂ ਕਮਜ਼ੋਰ ਹੋ ਜਾਣਗੀਆਂ, ਲੋੜ ਤੋਂ ਵੱਧ ਟੈਂਪਰੇਚਰ,
ਹੂੰ।
ਅਤੇ ਇਹ ਨਾ ਬਦਲਦਾ।
ਤੇ ਇੱਕ ਕਰੰਟ ਤੋਂ ਬਚਾਅ ਹੋ ਸਕਦਾ ਜਾਂ ਕਰੰਟ ਦੀ ਫਸਟ ਏਡ ਕੀ ਹੋ ਸਕਦੀ? ਜੇ ਕਿਸੇ ਨੂੰ ਇੱਕੋ ਦਮ ਕਰੰਟ ਲੱਗਦਾ ਤੇ ਉਹਨੂੰ ਫਸਟ ਏਡ ਕੀ ਦਿੱਤੀ ਜਾਵੇ?
ਫਸਟ ਏਡ ਤਾਂ ਸਭ ਤੋਂ ਪਹਿਲਾ ਕੰਮ ਹੁੰਦਾ ਜੀ, ਜਿਵੇਂ ਕਿਵੇਂ ਇਹ ਦੇਖੋ ਵੀ ਸਾਹ ਤਾਂ ਨਹੀਂ ਰੁਕ ਗਿਆ, ਦਿਲ ਦੀ ਧੜਕਣ ਤਾਂ ਨਹੀਂ ਰੁਕ ਗਈ, ਉਹਨੂੰ ਚਾਲੂ ਕਰਨ ਦੀ ਕੋਸ਼ਿਸ਼ ਕਰੋ। ਨਕਲੀ ਸਾਹ ਦੇ ਕੇ ਦੁਬਾਰਾ ਦੱਬ ਦੱਬ ਕੇ ਦਿਲ ਦੀ ਧੜਕਣ ਚਾਲੂ ਹੋ ਗਈ, ਕਿਉਂਕਿ ਬਲੱਡ ਅੱਧੇ ਪੌਣੇ ਮਿੰਟ ਵਾਸਤੇ ਵੀ ਰੁਕ ਗਿਆ ਤਾਂ ਕੈਮੀਕਲ ਰਿਐਕਸ਼ਨ ਸ਼ੁਰੂ ਹੋ ਜਾਊ ਸਰੀਰ 'ਚ। ਪਹਿਲਾਂ ਬਲੱਡ ਦਾ ਸਰਕਲ ਬਣੇ, ਹਵਾ ਦਾ ਸਰਕਲ ਬਣੇ, ਆਕਸੀਜਨ ਦਾ, ਬਰੇਨ ਨੂੰ ਆਕਸੀਜਨ ਆ ਜੇ।